ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ 'ਤੇ ਦੇਖ ਰਹੇ ਹੋ ਜੀ। ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਜੋ ਇੱਕ ਅਲਰਟ ਜਾਰੀ ਹੋਇਆ ਹੈ ਕੋਲਡ ਵੇਵ ਦਾ, ਯਾਨੀ ਕਿ ਸ਼ੀਤ ਲਹਿਰ ਦਾ। ਪੰਜਾਬ ਦੇ ਵਿੱਚ ਉਸ ਦਾ ਕਿਵੇਂ ਦਾ ਅਸਰ ਰਹੇਗਾ, ਕਿਸ ਜ਼ਿਲ੍ਹੇ ਵਿੱਚ ਹੋਵੇਗਾ ਅਸਰ, ਕਿਵੇਂ ਦੇ ਬਚਾਅ ਰੱਖਣ ਦੀ ਲੋੜ ਹੈ ਤੇ ਕੀ ਅਲਰਟ ਮੌਸਮ ਦਾ ਕਹਿ ਰਿਹਾ ਕਿ ਕਦੋਂ ਤੱਕ ਇਹ ਜਾਰੀ ਰਹੇਗਾ, ਕਿੰਨੇ ਦਿਨ ਇਸ ਦਾ ਅਸਰ ਪੰਜਾਬ ਵਿੱਚ ਦੇਖਣ ਨੂੰ ਮਿਲੇਗਾ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ। ਫਿਲਹਾਲ ਸੈਟਲਾਈਟ ਇਮੇਜ ਤੋਂ ਪੰਜਾਬ ਦਾ ਮੌਸਮ ਕਲੀਅਰ ਲੱਗ ਰਿਹਾ, ਪਰ ਪਹਾੜੀ ਖੇਤਰਾਂ ਦੀ ਜਿਹੜੀ ਆਹ ਗਤੀਵਿਧੀਆਂ ਤੁਹਾਨੂੰ ਦਿਖ ਰਹੀ ਨੇ, ਇਹਨਾਂ ਪਹਾੜੀ ਗਤੀਵਿਧੀਆਂ ਦੇ ਕਾਰਨ ਹੀ ਪੰਜਾਬ ਦੇ ਵਿੱਚ ਸ਼ੀਤ ਲਹਿਰ ਦਾ ਅਲਰਟ ਜਾਰੀ ਹੋਇਆ ਹੈ। ਸ਼ੀਤ ਲਹਿਰ ਦੇ ਵਿੱਚ ਸਾਨੂੰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਤਾਪਮਾਨ ਗਿਰਦੇ ਹੋਏ ਦਿਖਾਈ ਦੇਣਗੇ, ਹਵਾ ਚੱਲੇਗੀ, ਜਾੜੇ ਯਾਨੀ ਕਿ ਇੱਕ ਵਾਰੀ ਰੂਹ ਕੰਬਾਊ ਜਿਹੜੀ ਠੰਡ ਹੁੰਦੀ ਹੈ ਉਸ ਦਾ ਅਸਰ ਸਾਨੂੰ ਦੇਖਣ ਨੂੰ ਮਿਲੇਗਾ, ਖਾਸ ਤੌਰ 'ਤੇ ਸਵੇਰ ਦੇ 10 ਵਜੇ ਤੱਕ ਅਤੇ ਸ਼ਾਮ 3-4 ਵਜੇ ਤੋਂ ਬਾਅਦ ਰਾਤ ਵੇਲੇ ਤੱਕ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਠੰਡ ਦੇ ਹਾਲਾਤ ਦੇਖਣ ਨੂੰ ਮਿਲਣਗੇ। ਇਹ ਜਿਹੜੇ ਅਲਰਟ ਜਾਰੀ ਹੋਏ ਆ ਜੀ, 10 ਤਰੀਕ ਤੋਂ ਲੈ ਕੇ 13 ਤਰੀਕ ਤੱਕ ਜਾਰੀ ਹੋਇਆ, ਜਿਹਦੇ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ। ਹੁਣ ਦੇਖ ਲੈਂਦੇ ਹਾਂ ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ। ਇਹ ਅਲਰਟ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਵੈਦਰ ਅਪਡੇਟ ਤੁਹਾਡੇ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅਗਰ ਚੰਗੀ ਲੱਗਦੀ ਹੈ ਲਾਈਕ ਵੀ ਕਰਕੇ ਜਾਇਓ ਤੇ ਕਮੈਂਟ ਕਰਕੇ ਆਪਣੇ ਇਲਾਕੇ ਦਾ ਨਾਮ ਅਤੇ ਹਾਲਾਤ ਕੀ ਨੇ ਮੌਸਮ ਦੇ ਕਮੈਂਟ ਕਰ ਦਿਓ। ਗੱਲ ਕੀਤੀ ਜਾਵੇ ਤਾਂ ਅਲਰਟ 9 ਤਰੀਕ ਤੋਂ ਲੈ ਕੇ 13 ਤਰੀਕ ਤੱਕ ਜਾਰੀ ਹੋਇਆ ਸੀ। 9 ਤਰੀਕ ਲੰਘ ਚੁੱਕੀ ਹੈ, ਕੱਲ੍ਹ ਕਾਫੀ ਜ਼ਿਆਦਾ ਠੰਡ ਦੇਖਣ ਨੂੰ ਮਿਲੀ ਸੀ। 10 ਤਰੀਕ ਤੋਂ ਲੈ ਕੇ 11, 12 ਤੇ 13 ਤਰੀਕ ਇਹਨਾਂ ਦੇ ਵਿੱਚ ਫਿਰ ਦੁਬਾਰਾ ਤੋਂ ਸਾਨੂੰ cold wave at isolated places yellow alert ਜਾਰੀ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਠੰਡ ਭਾਰੀ ਮਾਤਰਾ ਦੇ ਵਿੱਚ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ। ਅਗਲਾ ਕੋਈ ਹਜੇ ਫਿਲਹਾਲ ਅਲਰਟ ਜਾਰੀ ਨਹੀਂ ਹੋਇਆ। ਮੀਂਹ ਦੇ ਪੱਖ ਤੋਂ ਗੱਲ ਕੀਤੀ ਜਾਵੇ, ਮੌਸਮ ਡਰਾਈ ਹੈ। ਹੁਣ ਦੇਖ ਲੈਂਦੇ ਆ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕੀ ਕਿਵੇਂ ਕਿਵੇਂ ਦਾ ਅਸਰ ਦੇਖਣ ਨੂੰ ਮਿਲੇਗਾ। ਜ਼ਿਲ੍ਹੇ ਦੇ ਹਿਸਾਬ ਨਾਲ ਵੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਜੀ। ਗੱਲ ਕਰ ਲੈਂਦੇ 10 ਤਰੀਕ ਦੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਰੂਪਨਗਰ ਜ਼ਿਲ੍ਹਾ, ਇਹਨਾਂ ਵਿੱਚ 10 ਤਰੀਕ ਨੂੰ ਜ਼ਿਆਦਾ ਅਸਰ ਹੋਵੇਗਾ। 12 ਤੇ 11 ਤੇ 12 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਚਾਰ ਕੁ ਜ਼ਿਲ੍ਹੇ ਬਚ ਰਹੇ ਨੇ ਜਿਨ੍ਹਾਂ ਵਿੱਚ ਅਸਰ ਘੱਟ ਹੈ, ਜੋ ਕਿ ਮੋਗਾ, ਲੁਧਿਆਣਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ ਤੇ ਬਰਨਾਲਾ। ਇਹ ਸੇਮ ਹੀ 12 ਤਰੀਕ ਨੂੰ ਅਜਿਹੇ ਹਾਲਾਤ ਨੇ। ਇਹਨਾਂ ਇਲਾਕਿਆਂ ਵਿੱਚ ਅਸਰ ਘੱਟ ਹੈ, ਪਰ ਬਾਕੀ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ। ਇਹਨਾਂ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਾਂ ਪੂਰੇ ਪੰਜਾਬ ਦੇ ਵਿੱਚ ਕੋਲਡ ਵੇਵ ਦੇ ਹਾਲਾਤ ਬਣਨਗੇ। ਗੱਲ ਕਰ ਲੈਂਦੇ 13 ਤਰੀਕ ਦੀ, ਪੰਜਵਾਂ ਦਿਨ ਜਿਹੜਾ ਹੈ ਇਹਦੇ ਵਿੱਚ ਜੋ ਦੇਖਣ ਨੂੰ ਹਾਲਾਤ ਮਿਲ ਰਹੇ ਨੇ ਉਹਦੇ ਵਿੱਚ ਵੀ ਸੇਮ ਹਾਲਾਤ ਨੇ। ਇਹ ਸੀ ਜੀ ਅਪਡੇਟ ਕੋਲਡ ਵੇਵ ਦੀ। ਉਮੀਦ ਕਰਦੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।